Hello everyone, welcome back to our new vlog. Guys, ਛੋਲਿਆਂ ਵਾਸਤੇ ਮੈਂ ਪਾਣੀ ਰੱਖਣ ਲੱਗੀ ਹਾਂ, ਛੋਲੇ ਉਬਾਲਣ ਲੱਗੀ ਹਾਂ ਤੇ ਅੱਜ ਬਣਾਣੇ ਆ ਕਾਲੇ ਛੋਲੇ। ਬਸ ਸਾਰੇ ਬਰਤਨ ਵਗੈਰਾ ਮੈਂ ਸਾਰੇ ਸਾਫ਼ ਕੀਤੇ ਨੇ। ਹੁਣੇ ਕਿਚਨ ਸਾਰੀ ਸਾਫ਼ ਕੀਤੀ ਸੀ ਤੇ ਹੁਣ ਮੈਂ ਸੋਚ ਰਹੀ ਹਾਂ ਕਿ ਛੋਲੇ ਵੀ ਧਰ ਦੇਵਾਂ। ਗਰਮ ਪਾਣੀ ਕਰਕੇ ਭੇ ਦੇਣੀ ਆ ਤੇ ਫਿਰ ਦੁਪਹਿਰੇ, ਅੱਜ ਇਹੀ ਦੁਪਹਿਰੇ ਔਰ ਰਾਤ ਚਾਵਲ ਛੋਲੇ ਹੀ ਚੱਲਣਗੇ, ਨਾਲ ਬਣਾਵਾਂਗੇ ਚਾਵਲ। ਥੋੜਾ ਪਾਣੀ ਵਿੱਚ ਹੋਰ ਪਾ ਦਾਂ। ਸਾਰਾ ਰੈਕ ਸਾਫ਼ ਕੀਤਾ ਹੈ। ਚਲ, ਉਸੇ ਪਾਣੀ 'ਚ ਭੇ ਦਿੰਦੀ ਆ। ਨੰਨੇ ਨਹਾ ਰਹੀ ਹੈ। ਬਾਹਰ ਆਇਆ ਸਬਜ਼ੀ ਵਾਲਾ। ये लो ਨੰਨੂ, ਨਾਈ ਨਾਈ ਕਰ ਰਹੇ ਹੋ? ਓਏ ਨੰਨੂ। ਗਰਮੀ ਤਾਂ ਬਹੁਤ ਹੈ, ਬਹੁਤ। ਸਭ ਨੂੰ ਪਤਾ ਹੀ ਹੈ ਗਰਮੀ ਦਾ। ਬਸ ਰੋਬਿਨ ਦੇ ਪਾਪਾ ਵੀ ਹੁਣੇ ਹੁਣੇ ਗਏ ਨੇ। ਬਸ ਥੋੜਾ ਪਾਣੀ ਕੋਸਾ ਹੋ ਲਵੇ ਤੇ ਇਹਨਾਂ ਨੂੰ ਢੱਕ ਕੇ ਗਰਮ ਪਾਣੀ 'ਚ ਰੱਖ ਦਾਂਗੀ ਤੇ ਦੁਪਹਿਰ ਤੱਕ ਐ ਵਧੀਆ ਉਬਲ ਜਾਣਗੇ। ਗਾਇਜ਼, ਅੱਜ ਸੋਨੀਆ ਮੇਰਾ ਵਲੌਗ ਬਣਾ ਰਹੀ ਹੈ। ਕਿਉਂ ਸੋਨੀਆ? ਚੱਦਰ ਵਿਛਾਂਦੀ ਹੈ, ਅੱਜ ਸੋਨੀਆ ਬਣਾ ਰਹੀ ਵਲੌਗ। ਬੈੱਡ ਸ਼ੀਟ ਮੈਂ ਕਿਹਾ ਵਿਛਾ ਦਈਏ।
ਭਾਬੀ, ਸੋਹਣੀ ਲੱਗਦੀ ਚੱਦਰ।
2 ਦਿਨ ਬਾਅਦ ਹੀ ਗੰਦੀਆਂ ਹੋ ਜਾਂਦੀਆਂ ਨੇ।
ਚੱਦਰ ਵੈਸੇ ਹੀ ਗੰਦੀ ਹੈ।
ਬਹਿ ਕੇ ਉੱਤੇ ਮੈਗੀ ਵਗੈਰਾ ਖਾ ਲਈ, ਇਹ ਖਾ ਲਿਆ, ਉਹ ਖਾ ਲਿਆ।
ਭਾਜੀ ਗਏ ਕੰਮ ਤੇ?
ਥੋੜਾ ਇੱਧਰ ਹੀ ਸੋਨੀਆ।
ਭਾਜੀ ਗਏ?
ਹੋਰ ਤੇਰੇ ਸਾਹਮਣੇ ਤਾਂ ਗਏ ਆ ਹੁਣੇ। ਥੋੜੀ ਜਿਹੀ ਇੱਧਰ ਕਰਾਂ, ਚੱਦਰ ਵੱਡੀ ਸਾਰੀ ਆਈ। ਹੋਰ ਸੋਹਣੀਆਂ, ਦੂਸਰੀ ਤਰਫ ਵਿਛਾਨੀ ਆ। ਦੁਬਾਰਾ ਵਿਛਾਨੀ ਆ, ਸੈਟਿੰਗ ਨਹੀਂ ਆਈ। ਅੱਜ ਤੇਰਾ ਹੋ ਗਿਆ ਹੈ ਨਾ ਮਹੀਨਾ ਵੀ?
ਅੱਜ ਮਹੀਨਾ ਹੋ ਗਿਆ ਪੂਰਾ ਮੇਰਾ।
ਹਾਂ।
ਹੋਰ ਸੁਣਾ ਸੋਹਣੀਆ।
ਵਧੀਆ, ਕੀ ਸੁਣਾਵਾਂ ਭਾਬੀ ਤੁਹਾਨੂੰ ਮੈਂ?
ਸੁਣਾ ਕੋਈ ਗੱਲਬਾਤ।
ਕੀ ਸੁਣਾਵਾਂ, ਗਰਮੀ ਆ ਬਸ।
ਗਰਮੀ ਕਿੱਦਾਂ ਲੰਘ ਰਹੀ ਹੈ?
ਪਰ ਤੁਸੀਂ ਤੇ ਏਸੀ ਥੱਲੇ ਰਹਿੰਦੇ, ਸਾਨੂੰ ਗਰਮੀ ਪਤਾ ਕਿੰਨੀ ਲੱਗਦੀ ਭਾਬੀ। ਕੀ ਕਰੀਏ, ਕੰਮ ਕਰਨਾ ਹੀ ਆ ਹੁਣ।
ਕੰਮ ਤਾਂ ਕਰਨਾ ਹੀ।
ਹਨਾ?
ਕੰਮ ਤਾਂ ਕਰਨਾ ਹੀ ਪੈਣਾ। ਚਾਦਰਾਂ ਨਾ ਬਿਗ ਸਾਈਜ਼ ਆ ਨਾ, ਨਿਕਲਦੀਆਂ ਨਹੀਂ ਸਾਈਡਾਂ ਤੋਂ।
ਭਾਬੀ, ਵੀ ਚੱਦਰ ਸੋਹਣੀ ਲੱਗਦੀ।
ਪਤਾ ਕੀ, ਇੱਕ ਦਿਨ ਬਾਅਦ ਇਹ ਚੱਦਰ ਨਾ ਗੰਦੀ ਹੋ ਜਾਂਦੀ ਹੈ। ਬੱਚੇ ਖਾਂਦੇ ਪੀਂਦੇ ਵੀ ਉੱਤੇ ਆ ਨਾ ਚੱਦਰ ਤੇ, ਕਦੀ ਪਾਣੀ ਡੋਲ੍ਹਤਾ, ਕਦੀ ਕੀ ਕਰਤਾ, ਕਦੀ ਕੀ ਕਰਤਾ। ਤੇ ਹੋਰ ਸੁਣਾ ਸੋਹਣੀਆ, ਮੈਗੀ ਖਾ ਲਈ ਸੀ?
ਹਾਂ, ਸਵਾਦ ਸੀ।
ਠੰਡੀ ਤਾਂ ਨਹੀਂ ਹੋਈ?
ਨਹੀਂ, ਵਧੀਆ ਸੀ ਭਾਬੀ।
ਅੱਛਾ।
ਗੁੜੀਆ ਨੇ ਕਦੋਂ ਆਣਾ?
ਗੁੜੀਆ ਹਲੇ ਦੇਖੋ, ਕਹਿੰਦੀ ਜਦੋਂ ਆਓਗੇ ਲੈਣ ਲਈ ਉਦੋਂ ਆ ਜਾਵਾਂਗੀ।
ਨੰਨੇ ਨੂੰ ਵੀ ਕੱਪੜੇ ਪਾ ਦੇ ਵਿਚਾਰੀ ਨੂੰ।
ਉਹ ਨਵਾ ਕੇ ਉਹਨੂੰ ਬਾਹਰ ਖੜਾਇਆ ਹੈ। ਮੈਂ ਕਿਹਾ ਤੂੰ ਬਾਹਰ ਖੜ, ਮੈਂ ਉੱਪਰ ਆਂਦੀ ਸੀ ਬੈੱਡ ਦੇ, ਮੈਂ ਕਿਹਾ ਚੱਦਰ ਵਿਛਾ ਲਾਂ ਫਿਰ ਆ ਜੀ। ਤੇ ਡਸਟਿੰਗ ਤਾਂ ਮੈਂ ਸਵੇਰੇ ਸਵੇਰੇ ਹੀ ਕਰਤੀ ਸੀ ਸਾਰੀ, ਬੈੱਡ ਵਗੈਰਾ ਸਾਰਾ ਸਾਫ਼ ਕਰ ਦਿੱਤਾ ਸੀ, ਮਿੱਟੀ ਘੱਟਾ ਸਾਰਾ। ਚੱਦਰ ਰਹਿ ਗਈ ਸੀ ਵਿਛਾਣ ਵਾਲੀ। ਕੈਮਰਾ ਸਹੀ ਫੜ। ਸੋਨੀਆ ਨੂੰ ਇੰਨਾ ਫੜਨਾ ਨਹੀਂ ਆਂਦਾ ਕੈਮਰਾ ਗਾਇਸ। ਤੇ ਚੱਦਰ ਰਹਿ ਗਈ ਸੀ ਬਸ ਵਿਛਾਣ ਵਾਲੀ। ਲਿਆ। ਚਲੋ ਜੀ ਗਾਇਸ, ਡਸਟਿੰਗ ਵਗੈਰਾ ਮੈਂ ਸਾਰੀ ਬੈੱਡ ਦੀ ਐ ਪੂਰੀ ਤਰ੍ਹਾਂ ਸਾਫ਼ ਕਰ ਦਿੱਤੀ ਸੀ, ਸੈਟੀਆਂ ਵੀ ਸਾਫ਼ ਕਰਤੀਆਂ ਸੀ ਤੇ ਹੁਣ ਚੱਦਰ ਵਿਛਾ ਦਿੱਤੀ ਹੈ। ਗਾਇਜ਼, ਆਹ ਦੇਖੋ, ਸਟੀਲ ਦਾ ਕਿੱਡਾ ਵੱਡਾ ਡੋਂਗਾ ਏ, ਦੇਖੋ ਕਿੰਨਾ ਵੱਡਾ, ਚਾਹੇ ਇਹਦੇ ਵਿੱਚ ਦੁੱਧ ਵੀ ਮੈਂ ਕਾੜ੍ਹ ਲਾਂ। ਇਹ ਪਤਾ ਗਾਇਜ਼, ਮੈਨੂੰ ਜਿੱਥੋਂ ਅਸੀਂ ਲੈਂਦੇ ਆ ਨਾ ਰਾਸ਼ਨ, ਉੱਥੋਂ ਮੈਂ ਫੇਸ ਵਾਸ਼ ਲਿਆ, ਫੇਸ ਵਾਸ਼ ਦੇ ਨਾਲ ਫ੍ਰੀ ਮਿਲਿਆ। ਇੰਨਾ ਭਾਰਾ ਹੈ ਨਾ, ਇੰਨਾ ਹੈਵੀ ਹੈ ਨਾ, ਬਹੁਤ ਵਧੀਆ ਵਾ। ਦੇਖੋ, ਸਟੀਲ ਦਾ, ਪਲਾਸਟਿਕ ਦਾ ਵੀ ਨਹੀਂ, ਸਟੀਲ ਦਾ ਮਿਲਿਆ ਫੇਸ ਵਾਸ਼ ਦੇ ਨਾਲ। ਤੇ ਇੱਧਰ ਗਾਇਜ਼ ਮੈਂ ਨੰਨੇ ਲਈ ਬਣਾ ਰਹੀ ਹਾਂ ਸਮਾਈਲੀ।
ਕਿਵੇਂ ਲੱਗਿਆ ਗਾਇਸ ਤੁਹਾਨੂੰ? ਦੇਖੋ, ਬਹੁਤ ਭਾਰਾ ਹੈ, ਹੈਵੀ ਹੈ। ਦੇਖੋ, ਫੇਸ ਵਾਸ਼ ਦੇ ਨਾਲ। ਇੱਕ ਗਾਇਸ ਆ ਦੇਖੋ ਪਤੀਲਾ, ਕਿੰਨਾ ਸੋਹਣਾ ਪਤੀਲਾ ਹੈ ਤੇ ਕਿੰਨਾ ਹੈਵੀ ਹੈ ਪਤੀਲਾ। ਮੇਰੇ ਤੋਂ ਇੱਕ ਹੱਥ ਨਾਲ ਚੱਕਿਆ ਨਹੀਂ ਜਾਂਦਾ। ਇੱਕ ਤਾਂ ਹੁੰਦਾ ਨਾ ਵੀ ਘਟੀਆ ਸਟੀਲ, ਇਹ ਬਹੁਤ ਵਧੀਆ ਸਟੀਲ ਦਾ ਹੈਵੀ ਪਤੀਲਾ ਹੈ। ਦੇਖੋ, ਇਹ ਮੈਂ ਰਾਸ਼ਨ ਦੀਆਂ ਪਰਚੀਆਂ ਜੋੜ ਕੇ ਇਹ ਪਤੀਲਾ ਲਿਆ। ਦੇਖੋ ਕਿੰਨਾ ਵੱਡਾ ਹੈ। ਇਹਦੇ ਵਿੱਚ ਕਮ ਸੇ ਕਮ ਅਸੀਂ ਲੈਂਦੇ ਆ, ਮਤਲਬ ਕਿ ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਲਾ ਲਓ 6 ਕਿਲੋ ਦੁੱਧ ਉਬਲ ਸਕਦਾ। ਪਤੀਲਾ ਸਟੀਲ ਦਾ ਬਹੁਤ ਹੀ ਵਧੀਆ ਵਾ। ਇੱਧਰ ਆ ਵੀ ਦੇਖ ਲਾਂ, ਨੰਨੂ ਦੇ ਸਮਾਈਲੀ ਨਾ ਲੱਗ ਜਾਣ। ਤੇ ਮੈਂ ਤੁਹਾਨੂੰ ਭਾਂਡਿਆਂ ਨਾਲ ਇੰਟਰੋਡਕਸ਼ਨ ਤਾਂ ਬਾਅਦ ਚੋਂ ਕਰਾਨੀ ਆ। ਦੇਖੋ, ਆ ਦੇਖੋ ਕਿੰਨਾ ਵਧੀਆ, ਇੰਡਕਸ਼ਨ ਵੀ ਹੈ, ਇੰਡਕਸ਼ਨ ਬੇਸ ਹੈ। ਦੇਖੋ ਕਿੰਨਾ ਵਧੀਆ ਪਤੀਲਾ ਹੈ, ਦੇਖੋ ਸਟੀਲ ਦਾ। ਨਾਲ ਤਾਂ ਚੀਜ਼ ਬਣ ਗਈ, ਇੰਨਾ ਵਧੀਆ ਹੈਵੀ ਪਤੀਲਾ। ਦੇਖੋ ਕਿੰਨਾ ਵਧੀਆ ਪਤੀਲਾ ਮਿਲਿਆ ਮੈਨੂੰ। ਪਰਚੀਆਂ ਜੋੜੀਆਂ ਹੋਈਆਂ ਸੀ, ਤਿੰਨ ਚਾਰ ਪਰਚੀਆਂ ਜੋੜੀਆਂ ਹੋਈਆਂ ਸੀ। ਪਰਚੀਆਂ ਜੋੜ ਕੇ ਆਪਾਂ ਚੀਜ਼ ਲੈ ਲਈ, ਠੀਕ ਹੈ। ਤੇ ਇੱਕ ਗਾਇਜ਼ ਮੈਨੂੰ ਇੱਕ ਹੋਰ ਚੀਜ਼ ਦਿਖਾਨੀ ਆ ਤੁਹਾਨੂੰ, ਇੱਕ ਮਿੰਟ। ਪਹਿਲੇ ਇੱਧਰ ਸਮਾਈਲੀ ਵੀ ਦੇਖ ਲਾਂ ਮੈਨੂੰ ਕਿ ਕਿਤੇ ਲੱਗ ਨਾ ਜਾਵੇ। ਬਣ ਚੁੱਕੀ ਹੈ ਸਮਾਈਲੀ। ਥੋੜਾ ਘੱਟ ਕਰ ਦਈਏ। ਤੇ ਇੱਕ ਗਾਇਜ਼ ਮੈਨੂੰ ਆ ਮਿਲੇ ਆ ਕੋਲਗੇਟ ਦੇ ਨਾਲ। ਕੋਲਗੇਟ ਦੇ ਇਹ ਫ੍ਰੀ ਚੀਜ਼ਾਂ ਮਿਲੀਆਂ ਏ। ਇੱਕ ਆ ਫ੍ਰੀ ਚੀਜ਼ ਮਿਲੀ ਹੈ, ਇੱਕ ਆ ਡੋਂਗਾ ਵੱਡਾ ਸਟੀਲ ਦਾ। ਕਦੇ ਤੁਸੀਂ ਹੱਥ ਲਾ ਕੇ ਮੇਰੇ ਕੋਲ ਆ ਕੇ ਦੇਖੋ ਨਾ, ਕਿੰਨਾ ਵਧੀਆ ਚੀਜ਼ ਆ, ਠੀਕ ਹੈ। ਇੱਕ ਆ ਮਿਲੇ ਨੇ ਡੋਂਗੇ, ਆ ਤਿੰਨ ਡੋਂਗੇ ਮਿਲੇ ਮੈਨੂੰ ਕੋਲਗੇਟ ਦੇ ਨਾਲ। ਆ ਛੋਟੇ ਡੋਂਗੇ, ਆਟਾ ਉਟਾ ਰੱਖ ਲਓ, ਜੋ ਮਰਜ਼ੀ ਰੱਖ ਲਓ ਇਹਦੇ ਵਿੱਚ। ਕੋਲਗੇਟ ਨਾਲ ਫ੍ਰੀ ਮਿਲੇ ਤਿੰਨ ਡੋਂਗੇ। ਦੇਖੋ ਗਾਇਸ, ਜਿੱਥੋਂ ਅਸੀਂ ਲੈਂਦੇ ਆ ਨਾ ਰਾਸ਼ਨ, ਗਾਇਸ ਤੁਸੀਂ ਵੀ ਉੱਥੇ ਜਾਇਆ ਕਰੋ ਰਾਸ਼ਨ ਲੈਣ ਤੇ ਕਮੈਂਟ ਵਿੱਚ ਦੱਸ ਦਿਓ ਅਸੀਂ ਕਿੱਥੋਂ ਲੈਂਦੇ ਆ ਰਾਸ਼ਨ। ਕਮੈਂਟ ਕਰ ਦਿਓ, ਇਹ ਮੌਕਾ ਤੁਹਾਨੂੰ ਦਿੰਦੇ ਆ। ਦੇਖੋ ਕਿੰਨੇ ਵਧੀਆ ਨੇ ਤਿੰਨ ਡੋਂਗੇ। ਪਿਛਲੀ ਵਾਰ ਮੈਨੂੰ ਐ ਮਿਲੇ ਸੀ ਓਵਨ ਵਿੱਚ ਰੱਖਣ ਲਈ, ਓਵਨ ਦੇ ਡੋਂਗੇ ਇਹ ਮਿਲੇ ਸੀ। ਪਤਾ ਨਹੀਂ ਕਿ ਤੇਲ ਨਾਲ ਆਫਰ ਸੀਗੀ, ਪਤਾ ਨਹੀਂ ਕਿਹਦੇ ਨਾਲ ਆਫਰ ਸੀਗੀ। ਤੇ ਇਹ ਚੀਜ਼ਾਂ ਮੈਨੂੰ ਪਿਛਲੀ ਤੋਂ ਪਿਛਲੀ ਵਾਰ ਮਿਲੀਆਂ ਸੀ, ਦਿਖਾਈਆਂ ਤੁਹਾਨੂੰ ਹੋਣ, ਟਾਈਮ ਹੀ ਨਹੀਂ ਲੱਗਦਾ ਪਿਆ ਸੀ ਦਿਖਾਉਣ ਦਾ। ਮੈਂ ਕਿਹਾ ਚੱਲ ਅੱਜ ਦਿਖਾਈ ਦਿੰਦੀ ਹਾਂ। ਦੇਖੋ ਕਿੰਨਾ ਭਾਰਾ ਹੈ।
ਆਹ ਬਹੁਤ ਵਧੀਆ ਵਾ, ਆਹ ਬਹੁਤ ਘੈਂਟ ਆ। ਦੇਖੋ, ایہدے وچ ਸਾਗ ਬਣیا ਹੋਵੇ ਸਰਦੀ 'ਚ, ਸਾਗ ਇਹਦੇ 'ਚ ਰੱਖ ਕੇ ਫਰਿੱਜ ਵਿੱਚ ਰੱਖ ਦਿਓ, ਐਡਾ ਵੱਡਾ ਡੂੰਘਾ ਦੇਖੋ, ਠੀਕ ਹੈ ਨਾ? ਸਬਜ਼ੀਆਂ ਕੱਟ ਲਓ, ਜੋ ਮਰਜ਼ੀ ਕਰ ਲਓ। ਸੋ ਨੰਨੂ ਨੂੰ ਇਹ ਵੀ ਬਣਾ ਦਾਂ, ਮੰਗ ਰਹੀ ਸੀ। ਨਹਾ ਕੇ ਹਟੀ ਹੈ ਤੇ ਮੈਂ ਕਿਹਾ ਚੱਲ ਉਹਨੂੰ ਇਹ ਵੀ ਤਲ ਦਿੰਨੀ ਆ। ਤਕਰੀਬਨ ਕਿੰਨੇ ਭਾਂਡੇ ਤਾਂ ਮੇਰੇ ਐਦਾਂ ਹੀ ਬਣ ਗਏ ਆ। ਆ ਜਾਓ ਗਾਇਜ਼, ਨੰਨੂ ਦੇ ਨਾਲ ਤੁਸੀਂ ਵੀ ਖਾ ਲਓ। ਸਮਾਈਲੀ ਔਰ ਇਹ ਛਿੱਕੇ, ਛਿੱਕੇ ਬੋਲਦੇ ਇਹਨਾਂ ਨੂੰ। ਇੰਨੇ ਕੁ ਇਹਨੇ ਖਾਣੇ। ਗਾਇਜ਼, ਮੈਂ ਬਣਾਉਣ ਲੱਗੀ ਹਾਂ ਹੁਣ ਛੋਲਿਆਂ ਦੀ ਸਬਜ਼ੀ। ਗਾਇਜ਼, ਅਦਰਕ, ਲਸਣ, ਹਰੀਆਂ ਮਿਰਚਾਂ ਮੈਂ ਕਰ ਲਈਆਂ ਨੇ। ਥੋੜੇ ਮੋਟੇ ਆ, ਥੋੜਾ ਬਰੀਕ ਕਰ ਲਾਂ।
ਬਸ ਗਾਇਜ਼, ਇੱਕ ਪਾਸੇ ਮੈਂ ਧਰੇ ਨੇ ਚਾਵਲ, ਚਾਵਲ ਵੀ ਇੱਕ ਪਾਸੇ ਧਰ ਦਿੱਤੇ ਨੇ, ਛੋਲਿਆਂ ਨੂੰ ਸੀਟੀਆਂ ਲੱਗ ਰਹੀਆਂ ਨੇ। ਅੱਜ ਖਾਵਾਂਗੇ ਚਾਵਲ ਛੋਲੇ। ਗਾਇਜ਼, ਚਾਵਲ ਬਣ ਕੇ ਰੈਡੀ ਹੋ ਗਏ ਨੇ ਐਂਡ ਛੋਲੇ ਵੀ ਬਣ ਗਏ ਨੇ, ਛੋਲਿਆਂ ਦੀ ਸਬਜ਼ੀ ਵੀ ਬਣ ਗਈ ਹੈ। ਨਾਲ ਆਪਾਂ ਲਿਆ ਪਿਆਜ਼। ਪਹਿਲੇ ਤਾਂ ਇਹ ਦੱਸੋ, ਚਾਵਲ ਛੋਲੇ ਕਿਸ ਕਿਸ ਦੇ ਫੇਵਰੇਟ ਨੇ? ਜਿਹਦੇ ਜਿਹਦੇ ਫੇਵਰੇਟ ਹੈ ਨਾ, ਉਹ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਜ਼ਰੂਰ। ਤਕਰੀਬਨ ਸਭ ਦੇ ਫੇਵਰੇਟ ਹੀ ਹੁੰਦੇ ਨੇ ਚਾਵਲ ਛੋਲੇ, ਪਰ ਮੇਰੀ ਗੁੜੀਆ ਦੇ ਬਹੁਤ ਫੇਵਰੇਟ ਹੈ। ਗੁੜੀਆ, I miss you. ਤੂੰ ਬਹੁਤ ਖੁਸ਼ ਹੋ ਕੇ ਖਾਨੀ ਹੈ ਤੇ ਤੇਰੇ ਹਿੱਸੇ ਦੇ ਅੱਜ ਮੈਂ ਥੋੜੇ ਜ਼ਿਆਦਾ ਲੈ ਲਏ ਨੇ ਪਲੇਟ ਵਿੱਚ, ਤੇਰੇ ਹਿੱਸੇ ਦੇ ਵੀ ਮੈਂ ਖਾਵਾਂਗੀ ਅੱਜ। ਚਲੋ ਜੀ। ਦੱਸ, ਕੜਛੀ ਗਿਰ ਗਈ। ਇਹਦੇ ਨਾਲ ਅਚਾਰ ਵੀ ਲੈ ਲਿਆ ਜਾਏ, ਮੈਂ ਤਾਂ ਕਹਿੰਦੀ ਹਾਂ, ਪਰ ਬਾਅਦ ਵਿੱਚ। ਗਾਇਜ਼, ਯਮੀ ਯਮੀ, ਆਜੋ। ਵਨ ਬਾਈਟ ਮੇਰੀ ਗੁੜੀਆ ਦੀ। ਗਾਇਜ਼, ਬੜੇ ਯੰਮੀ ਯੰਮੀ ਬਣੇ ਨੇ ਰਾਈਸ ਵਿਦ ਹਰੀ ਮਿਰਚ ਵਿਦ ਪਿਆਜ਼।
मिट्टी, ओ मिट्टी, मेरी मम्मा हरी मिर्च खाने लगी है। वो तो खा लिया। मम्मा, हरी मिर्च क्यों खा लिया? आपको नहीं लगते? मिर्ची नहीं लगती? मैंने बोला ना, मैंने बोला था ना, नहीं खाना, खांसी।
खांसी लग जाती है।
ये देखो, लग गया ना मम्मा को खांसी। हाँ, अपने मम्मी का समझा। और मम्मा, ज्यादा मिर्ची मत खाओ, खांसी लग जाएंगी आपको।
अच्छा।
हाँ।
ਓਕੇ।
आपको खाने।
ਕਹਿੰਦੀ ਮੰਮਾ, ਜ਼ਿਆਦਾ ਮਿਰਚੀ ਮਤ ਖਾਓ, ਖਾਂਸੀ ਲੱਗ ਜਾਏਗੀ।
गाइस, ये देखो, कुल्फी खा ले चॉकलेट वाली। देखो, मैंने ग्रीन ले लिया, मैंने चॉकलेट ले लिया, मैंने ग्रीन। मैं ये इतना बहुत टेस्टी लगती है गाइस, इतना टेस्टी लगता है कुल्फी।
ਬਸ ਗਾਇਜ਼, ਮੈਂ ਇਸੇ ਨਾਲ ਹੀ ਇਸ ਵਲੌਗ ਦਾ ਮੈਂ ਕਰਦੀ ਹਾਂ ਐਂਡ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਿਆ ਤੁਹਾਨੂੰ ਨੈਕਸਟ ਵਲੌਗ 'ਚ। Bye guys, take care.